ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਤੇ ਲਓ ਜੀ, ਅੱਜ ਦੀ ਵੀਡੀਓ ਆਪਾਂ ਲੈ ਕੇ ਹਾਜ਼ਰ ਹਾਂ। ਜਿਹੜੀ ਅੱਜ ਦੀ ਵੀਡੀਓ ਆ, ਉਹ ਹੈਗੀ ਆਪਣੀ ਜੀ ਗੁਰਦੁਆਰਾ ਮੈਹਿਦੇਆਣਾ ਸਾਹਿਬ ਦੀ। ਤੇ ਆਪਾਂ ਤੁਹਾਨੂੰ ਇਸ ਧਾਰਮਿਕ ਸਥਾਨ ਦੇ ਕਰਵਾਵਾਂਗੇ ਦਰਸ਼ਨ ਤੇ ਨਾਲੇ ਦੱਸਾਂਗੇ ਆਪਾਂ ਤੁਹਾਨੂੰ ਇੱਥੋਂ ਦੇ ਇਤਿਹਾਸ ਬਾਰੇ। ਤੇ ਤੁਸੀਂ ਸਾਰੀ ਜਿਹੜੀ ਵੀਡੀਓ ਆ ਐਂਡ ਤੱਕ ਜ਼ਰੂਰ ਦੇਖਣਾ ਤੇ ਤੁਸੀਂ ਦ੍ਰਿਸ਼ ਦੇਖ ਕੇ ਸਮਝ ਹੀ ਗਏ ਹੋਵੋਗੇ ਕਿ ਇੱਥੇ ਸਿੱਖੀ ਇਤਿਹਾਸ ਨੂੰ ਬਹੁਤ ਚੰਗੀ ਤਰ੍ਹਾਂ ਦਿਖਾਇਆ ਗਿਆ ਹੈ ਤੇ ਕਿਵੇਂ ਸਿੱਖਾਂ ਨੇ ਆਪਣੀਆਂ ਕੁਰਬਾਨੀਆਂ ਦਿੱਤੀਆਂ ਤੇ ਸਾਨੂੰ ਕਿਵੇਂ ਸਿੱਖੀ ਮਿਲੀ, ਸਾਰਾ ਤੁਹਾਨੂੰ ਆਪਾਂ ਵੀਡੀਓ ਦੇ ਵਿੱਚ ਦੱਸਾਂਗੇ ਤੇ ਇੱਕ ਇੱਕ ਜਿਹੜਾ ਦ੍ਰਿਸ਼ ਆ ਉੱਥੋਂ ਦਾ ਤੁਹਾਨੂੰ ਦਿਖਾਵਾਂਗੇ। ਤੇ ਲਓ ਜੀ, ਇਹ ਆਪਣੇ ਹੈਗਾ ਗੁਰਦੁਆਰਾ ਸਾਹਿਬ ਦਾ ਸਰੋਵਰ ਤੇ ਇੱਥੇ ਆਪਾਂ ਕੀਤਾ ਪੰਜ ਇਸ਼ਨਾਨਾ। ਤੇ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਹੀ ਹੈ ਜੀ ਇਹ ਸਰੋਵਰ, ਬਿਲਕੁਲ ਨਾਲ ਹੀ ਦਰਬਾਰ ਸਾਹਿਬ ਦੇ, ਜਿੱਥੇ ਨਾਲ ਗੁਰੂ ਜੀ ਤੇ ਵਿੱਚ ਹੀ ਇਹਦੇ ਇੱਕ ਜਗ੍ਹਾ ਬਣੀ ਹੋਈ ਹੈ ਜੀ ਤੇ ਉੱਥੇ ਦੱਸਿਆ ਗਿਆ ਵਾ, ਉਹ ਵੀ ਤੁਹਾਨੂੰ ਆਪਾਂ ਦਿਖਾਉਨੇ ਆ। ਤੇ ਉੱਥੇ ਮੱਥਾ ਵੀ ਆਪਾਂ ਟੇਕਿਆ। ਤੇ ਇਸ ਸਰੋਵਰ ਵਾਲੀ ਜਗ੍ਹਾ ਤੇ 10ਵੇਂ ਗੁਰੂ ਗੁਰੂ ਗੋਬਿੰਦ ਸਿੰਘ ਜੀ ਦੁਆਰਾ ਇਸ਼ਨਾਨ ਕੀਤਾ ਗਿਆ ਸੀ ਜੀ। ਲੰਮੇ ਜੱਟਪੁਰ ਤੇ ਆਉਂਦੇ ਹੁੰਦੇ ਸੀ ਤੇ ਇਸ ਢਾਬ ਤੇ ਗੁਰੂ ਜੀ ਨੇ ਇਸ਼ਨਾਨ ਕੀਤਾ। ਤੇ ਇਹ ਪਹਿਲਾਂ ਜੀ ਇੱਥੇ ਜੰਗਲ ਸੀ। ਤੇ ਇਹ ਹੈ ਜੀ ਗੁਰਦੁਆਰਾ ਸਾਹਿਬ ਤੇ ਭਾਈ ਦਇਆ ਸਿੰਘ ਜੀ ਤੇ ਭਾਈ ਧਰਮ ਸਿੰਘ ਜੀ ਆ ਤੇ ਇਹਨਾਂ ਨੂੰ ਇੱਥੇ ਦਿਖਾਇਆ ਗਿਆ ਵਾ। ਤੇ ਅੰਦਰ ਜੀ ਸੇਵਾ ਦਾ ਕੰਮ ਆ ਜਿਹੜਾ ਉਹ ਚੱਲ ਰਿਹਾ ਸੀਗਾ ਤੇ ਤਾਂ ਕਰਕੇ ਆਪਾਂ ਬਸ ਛੋਟੀ ਜਿਹੀ ਕਲਿੱਪ ਹੀ ਲਈ। ਤੇ ਅੰਦਰ ਸੇਵਾ ਦਾ ਕੰਮ ਚੱਲ ਰਿਹਾ ਵਾ, ਉੱਥੇ ਬਣਾ ਰਹੇ। ਤੇ ਇਹ ਹੈ ਜੀ ਜਗ੍ਹਾ ਬਣੀ ਹੋਈ ਆ ਮੀਰ ਮੰਨੂ ਦੇ ਜ਼ੁਲਮ ਅਤੇ ਸਿਦਕੀ ਸਿੰਘਣੀਆਂ। ਮੀਰ ਮੰਨੂ ਨੇ ਦਾ ਜੋ ਜ਼ੁਲਮ ਕੀਤੇ ਸੀ ਤੇ ਜਿਹੜੀਆਂ ਸਿੰਘਣੀਆਂ ਸੀ ਉਹਨਾਂ ਦਾ ਜਿਹੜਾ ਸਿਦਕ ਆ ਉਹਨੂੰ ਬਾਖੂਬ ਚੰਗੀ ਤਰ੍ਹਾਂ ਦਿਖਾਇਆ ਗਿਆ। ਅੱਖੀਂ ਤੱਕ ਲਓ ਸਿੰਘਣੀਆਂ ਪੰਥ ਖਾਤਰ, ਟੋਟੇ ਹੱਸ ਹੱਸ ਜਿਗਰ ਦੇ ਵਾਰ ਰਹੀਆਂ, ਟੰਗੇ ਨੇਜਿਆਂ ਤੇ ਗਲੀਂ ਹਾਰ ਪਾ ਕੇ ਟੁਕੜੇ ਬੱਚਿਆਂ ਦੇ ਝੋਲੀ ਡਾਰ ਰਹੀਆਂ। ਦੇਖੋ ਜੀ, ਤੁਸੀਂ ਬਾਖੂਬ ਦੇਖ ਰਿਹਾ ਹਨਾ ਕਿਵੇਂ ਬੱਚੇ ਨੇਜਿਆਂ ਤੇ ਟੰਗੇ ਹੋਏ ਆ ਤੇ ਸਿੰਘਣੀਆਂ ਉਹਨਾਂ ਨੂੰ ਆਪਣੀ ਝੋਲੀ ਦੇ ਵਿੱਚ ਪਵਾ ਰਹੀਆਂ। ਇਤਿਹਾਸ ਹੈ ਜੀ ਜਿਹੜਾ, ਜ਼ਰੂਰ ਪੜ੍ਹਿਓ, ਆਪਾਂ ਤੁਹਾਨੂੰ ਸਾਰਾ ਵਿੱਚ ਦਿਖਾਇਆ ਵਾ, ਸਾਰਾ ਤੁਸੀਂ ਨਾਲ ਦੀ ਨਾਲ ਪੜ੍ਹਨਾ। ਦੇਖੋ ਕਿਵੇਂ ਕਿੰਨਾ ਜ਼ੁਲਮ ਕਰ ਰਹੇ ਆ ਹਨਾ।
ਉੱਥੇ ਤੇ ਅੱਗੇ ਦੇਖੋ ਜੀ, ਬੱਚੇ ਆਪਦੀਆਂ ਮਾਵਾਂ ਹਨਾ, ਉਹ ਆਪਦੀ ਝੋਲੀ 'ਚ ਪਵਾ ਰਹੀਆਂ ਵਾਂ। ਤੇ ਅੱਗੇ ਆ ਸ਼ਹੀਦ ਮਤੀ ਦਾਸ ਜੀ। ਤੇਰੀ ਕੁਰਬਾਨੀ ਕਦੇ ਭੁੱਲਣੀ ਨਾ ਮਤੀ ਦਾਸ, ਚਮਕੇਗਾ ਸਦਾ ਸਿੱਖ ਕੌਮ ਦਿਆ ਹੀਰਿਆ। ਧੰਨ ਤੇਰੇ ਮਾਤਾ ਪਿਤਾ, ਧੰਨ ਹੈ ਜਨਮ ਭੂਮੀ, ਧੰਨ ਕਿਸੇ ਭਾਗਾਂ ਵਾਲੀ ਭੈਣ ਦਿਆ ਵੀਰਿਆ। ਤੇ ਆ ਜੀ ਅੱਗੇ ਹੈ ਭਾਈ ਮਨੀ ਸਿੰਘ ਜੀ। ਤੇ ਅੱਗੇ ਦੇਖੋ ਸਿੱਖਾਂ ਨੂੰ ਨੇਜਿਆਂ ਦੇ ਉੱਪਰ ਕਿਵੇਂ ਟੰਗਿਆ ਹੋਇਆ ਵਾ, ਕਿੰਨਾ ਜ਼ਿਆਦਾ ਤਸ਼ੱਦਦ ਕੀਤਾ ਜਾਂਦਾ ਸੀ, ਕਿੰਨਾ ਜ਼ਿਆਦਾ ਜ਼ੁਲਮ ਕੀਤਾ ਜਾਂਦਾ ਸੀ ਇਹਨਾਂ ਲੋਕਾਂ ਵੱਲੋਂ।
ਸਿਰਾਂ ਦਾ ਮੁੱਲ ਪਿਆ ਸੀ।
ਸਿਰਾਂ ਦੇ ਮੁੱਲ ਪਾਏ ਗਏ ਸੀ ਇੱਥੇ ਹਨਾ। ਤੇ ਦੇਖੋ ਪੈਸੇ ਦਿੰਦੇ ਆ ਹਨਾ, ਬਹੁਤ ਜ਼ਿਆਦਾ। ਅੱਗੇ ਆ ਜੀ ਦੇਖੋ ਜ਼ਕਰੀਆ ਖਾਂ ਸਿੰਘਾਂ ਦੇ ਸਿਰਾਂ ਦਾ ਮੁੱਲ ਪਾ ਰਿਹਾ ਹੈ। ਬਹੁਤ ਹੀ ਜ਼ਿਆਦਾ ਦਰਦਨਾਕ, ਦੇਖ ਕੇ ਏਦਾਂ ਮਨ ਬਹੁਤ ਜ਼ਿਆਦਾ ਹਨਾ ਖਰਾਬ ਹੁੰਦਾ ਵੀ ਸਾਡੇ ਸਿੰਘਾਂ ਨੇ ਕਿੰਨੀਆਂ ਜ਼ਿਆਦਾ ਹਨਾ ਵੀ ਕੁਰਬਾਨੀਆਂ ਦਿੱਤੀਆਂ, ਵੀ ਇਹ ਜਿਹੜਾ ਇਤਿਹਾਸ ਆ ਸਾਨੂੰ ਐਵੇਂ ਨਹੀਂ ਮਿਲਿਆ ਹੈਗਾ, ਸਾਡਾ ਸਿੱਖ ਇਤਿਹਾਸ ਆ। ਅੱਗੇ ਦੇਖੋ ਆ ਵੀ ਇਹ ਯੁੱਧ ਦਿਖਾਇਆ ਗਿਆ ਵਾ, ਯੁੱਧ ਲੜ ਰਹੇ ਆ।
ਮਹੰਤ ਸੀਗੇ ਕਿਰਪਾਲ ਦਾਸ ਜੀ।
ਮਹੰਤ ਕਿਰਪਾਲ ਦਾਸ ਹਨਾ।
ਹਾਂ, ਜਿਨ੍ਹਾਂ ਭਾਈ ਕੱਪੜੇ ਨਹੀਂ ਪਾਏ ਮੂਹਰੇ ਉਹਦੇ।
ਹਾਂਜੀ ਹਾਂਜੀ ਹਾਂ।
ਇਹਨਾਂ ਨੇ ਯੁੱਧ ਲੜਿਆ ਸੀਗਾ ਉਹਦੇ ਨਾਲ।
ਅੱਛਾ।
ਮੁਸਲਮਾਨਾਂ ਦੇ ਦੂਜੇ ਜਿਹੜੇ ਤੁਰਕੀਆਂ ਦੇ ਖਿਲਾਫ ਇਹਨਾਂ ਨੇ ਬਹੁਤ ਮਾਰੇ ਸੀ ਮਤਲਬ।
ਹਾਂਜੀ, ਤੇ ਆਹ ਤਾਂ ਜੀ ਦਾ ਬਹੁਤ ਜ਼ਿਆਦਾ ਬੈਰਾਗਮਈ ਵੀ ਸੀਨ, ਤੇ ਇੱਥੇ ਸਾਰਾ ਦਿਖਾਇਆ ਗਿਆ ਵਾ ਵੀ ਪਹਿਲਾਂ ਜਿੱਦਾਂ ਸਾਹਿਬਜ਼ਾਦੇ ਆ ਵੀ ਉਹਦੇ ਵਿੱਚ ਕੈਦ ਕੀਤੇ ਹੋਏ ਆ ਹਨਾ, ਤੇ ਫਿਰ ਅੱਗੇ ਉਹਨਾਂ ਦੀ ਜਿਹੜੀ ਕਚਹਿਰੀ ਲੱਗੀ ਹੋਈ ਆ ਹਨਾ, ਸੂਬੇ ਦੀ ਕਚਹਿਰੀ ਲੱਗੀ ਹੋਈ ਆ, ਤੇ ਸੂਬੇ ਦੀ ਕਚਹਿਰੀ ਉਮੀਦ ਸਾਰਾ ਮਤਲਬ ਕਿ ਦਿਖਾਇਆ ਗਿਆ ਵਾ। ਤੇ ਇੱਧਰ ਜਦੋਂ ਬੱਚੇ ਸ਼ਹੀਦ ਹੋ ਜਾਂਦੇ ਆ ਤੇ ਮੋਤੀ ਮਹਿਰੇ ਦਾ ਮਾਤਾ ਜੀ ਨੂੰ ਬੱਚਿਆਂ ਦੀ ਸ਼ਹੀਦੀ ਦੀ ਖਬਰ ਦੇਣਾ ਤੇ ਇੱਥੇ ਬੱਚਿਆਂ ਨੂੰ ਸ਼ਹੀਦ ਕਰਨਾ, ਤੁਸੀਂ ਦੇਖੋ ਨੀਹਾਂ ਦੇ ਵਿੱਚ ਆ ਜਿਹੜਾ ਚਿਣ ਰਹੇ ਆ, ਸਾਰਾ ਇਤਿਹਾਸ ਲਿਖਿਆ ਹੋਇਆ ਤੇ ਉਸ ਚੀਜ਼ ਨੂੰ ਪੂਰਾ ਦਰਸਾਇਆ ਗਿਆ ਵਾ ਹਨਾ, ਮੂਰਤੀ ਕਲਾ ਦੇ ਵਿੱਚ ਦਰਸਾਇਆ ਗਿਆ ਵਾ। ਦੇਖੋ ਨੀਹਾਂ ਦੇ ਵਿੱਚ ਚਿਣ ਰਹੇ ਆ ਤੇ ਇੱਧਰ ਮੋਤੀ ਮਹਿਰਾ ਜੀ ਹਨਾ ਖਬਰ ਦੇ ਰਹੇ ਆ। ਮੋਤੀ ਮਹਿਰੇ ਨੇ ਲਾਲਾਂ ਦੀ ਖਬਰ ਦਿੱਤੀ, ਗਏ ਪੋਤਰੇ ਸਾਸ ਤਿਆਗ ਮਾਤਾ, ਦੋਨੋਂ ਉੱਡ ਗਏ ਭੌਰ ਵਜੂਦ ਵਿੱਚੋਂ, ਉੱਡੇ ਜਿਵੇਂ ਬਨੇਰੇ ਤੋਂ ਕਾਗ ਮਾਤਾ। ਵੀ ਹਨਾ ਦੋਨੋਂ ਸਾਹਿਬਜ਼ਾਦੇ ਜਦੋਂ ਸ਼ਹੀਦ ਹੁੰਦੇ ਆ ਤੇ ਇਸ ਤੋਂ ਬਾਅਦ ਆ ਜੀ ਆ ਖਿਦਰਾਣੇ ਦੀ ਢਾਬ, ਤੇ ਇੱਥੇ ਸਾਰਾ ਦਿਖਾਇਆ ਗਿਆ ਵਾ। ਸਿੰਘਾਂ ਸੂਰਮਿਆਂ ਧੂੜ ਨਾ ਪੈਣ ਦਿੱਤੀ ਸਿੱਖੀ ਧਰਮ ਅਤੇ ਅਣਖ ਦੀ ਤਾਬ ਉੱਤੇ ਹਨਾ, ਆਪਦੀ ਅਣਖ ਦੀ ਤਾਬ ਉੱਤੇ ਇਹਨਾਂ ਨੇ ਬਿਲਕੁਲ ਵੀ ਧੂੜ ਨਹੀਂ ਪੈਣ ਦਿੱਤੀ। ਅਣਗਿਣਤ ਹੀ ਦੁਸ਼ਮਣਾਂ ਝਪਟ ਮਾਰੀ ਗਿਣਵੇਂ ਖਾਲਸਿਆਂ ਤੇ ਗੁਰੂ ਸਾਹਿਬ ਉੱਤੇ। ਤੇ ਵੀ ਆਪਣੇ ਸਿੱਖ ਭਾਵੇਂ ਥੋੜ੍ਹੇ ਸੀ, ਪਰ ਇਹਨਾਂ ਦੀਆਂ ਜਿਵੇਂ ਹਨਾ ਬਹੁਤ ਜ਼ਿਆਦਾ ਦਲੇਰੀ ਸੀ ਇਹਨਾਂ ਦੇ ਵਿੱਚ। ਅੱਗੇ ਆ ਮਾਤਾ ਭਾਗੋ ਜੀ ਦਿਖਾਈ ਗਏ ਆ ਹਨਾ, ਕਿਵੇਂ ਉਹ ਜੰਗ ਲੜ ਰਹੇ ਆ।
ਸਾਰਾ ਉਹਨਾਂ ਦਾ ਵੀ ਇਤਿਹਾਸ ਆ ਬਾਖੂਬੀ ਇੱਥੇ ਦਿਖਾਇਆ ਗਿਆ ਵਾ। ਤੇ ਮਾਤਾ ਭਾਗੋ ਜੀ, ਮਾਝੇ ਵਿੱਚ ਝਬਾਲ ਪਿੰਡ ਰਹਿਣ ਵਾਲੀ, ਧੰਨ ਧੰਨ ਹੈ ਭਾਗੋ ਮਹਾਨ ਮਾਤਾ, ਕਰੀ ਜਾਂਦੀ ਹੈ ਡੱਕਰੇ ਦੁਸ਼ਮਣਾਂ ਦੇ। ਵਾਕਈ ਦੁਸ਼ਮਣਾਂ ਦੇ ਡੱਕਰੇ ਕੀਤੇ ਹਨਾ। ਬਹੁਤ ਜਿਹੜੀ ਸਾਡੀ ਸਿੱਖੀ ਹੈ, ਸਾਨੂੰ ਬਹੁਤ ਜ਼ਿਆਦਾ ਸ਼ਹੀਦੀਆਂ ਦੇ ਕੇ ਹਨਾ ਪ੍ਰਾਪਤ ਹੋਈ ਆ ਤੇ ਸਾਡੇ ਨਾਵਾਂ ਦੇ ਨਾਲ ਕੌਰ ਸਿੰਘ ਲੱਗਣ ਲੱਗਿਆ ਹਨਾ, ਤੇ ਇਹਦੇ ਪਿੱਛੇ ਬਹੁਤ ਜ਼ਿਆਦਾ ਕੁਰਬਾਨੀਆਂ। ਦੇਖੋ ਸਾਰਾ ਕਿਵੇਂ ਹਨਾ ਜੰਗ ਦਾ ਮੈਦਾਨ ਦਿਖਾਇਆ ਗਿਆ, ਕਿੰਨਾ ਤਸ਼ੱਦਦ ਹੋ ਰਿਹਾ ਸਾਡੇ ਸਿੱਖਾਂ ਦੇ ਉੱਪਰ ਹਨਾ। ਅੱਗੇ ਭਾਈ ਮਹਾਂ ਸਿੰਘ ਜੀ, ਮਹਾਂ ਸਿੰਘ ਹੱਥ ਜੋੜ ਕੇ ਅਰਜ਼ ਕਰਦਾ, ਮੇਰਾ ਪ੍ਰੇਮ ਹਜ਼ੂਰ ਅੱਜ ਹਾੜ ਦੇਵੋ, ਕੁਝ ਮੰਗਦਾ ਨਹੀਂ ਮੈਂ ਆਪ ਕੋਲੋਂ, ਮੇਰੀ ਭੁੱਲ ਗੁਸਤਾਖੀ ਸਾੜ ਦੇਵੋ। ਅੱਗੇ ਜੀ ਭਾਈ ਖਲਕਟ ਸਿੰਘ ਜੀ, ਤੇ ਇਹਨਾਂ ਦੇ ਸਰੀਰ ਦੀ ਜਿਹੜੀ ਖੱਲ ਸੀ ਉਹ ਲਾਹੀ ਗਈ ਸੀ। ਤੇ ਅੱਗੇ ਭਗਤ ਸਿੰਘ ਬਾਰੇ ਵੀ ਉੱਥੇ ਦੱਸਿਆ ਗਿਆ ਕਿ ਉਹਨਾਂ ਨੂੰ ਕਿੱਦਾਂ ਅੰਗਰੇਜ਼ੀ ਸਰਕਾਰ ਸੀ ਜਿਹੜੀ ਹੈ ਨਾ, ਅੰਗਰੇਜ਼ ਸਰਕਾਰ ਸੀ, ਕੈਦ ਕੀਤਾ ਹੋਇਆ ਵਾ। ਕੋਲੇ ਉਹਨਾਂ ਦੇ ਚਾਚਾ ਜੀ ਅਜੀਤ ਸਿੰਘ ਜੀ, ਤੇ ਅੰਗਰੇਜ਼ ਸਰਕਾਰ ਨੇ ਉਹਨਾਂ ਨੂੰ ਅੰਦਰ ਆਪਦੀ ਨਜ਼ਰਅੰਦਾਜ਼ ਦੇ ਵਿੱਚ ਹਨਾ। ਹਾਂਜੀ, ਆਹ ਜਿਹੜੇ ਤੁਹਾਨੂੰ ਦੱਸ ਰਹੇ ਸੀਗੇ ਵੀ ਖੱਲ ਆ ਜਿਹੜੀ ਲਾਹ ਰਹੇ ਸੀ ਤੇ ਵਿੱਚੋਂ ਸਾਰਾ ਉਹਨਾਂ ਦੀਆਂ ਆਂਦਰਾਂ ਵਗੈਰਾ ਕੱਢ ਰਹੇ ਸੀ ਤੇ ਉਹਨਾਂ ਨੂੰ ਪੁੱਠਾ ਕੀਤਾ ਹੋਇਆ ਸੀ। ਪੁੱਠਾ ਕਰਕੇ ਉਹਨਾਂ ਦੀ ਸਾਰੀ ਜਿਹੜੀ ਖੱਲ ਆ ਲਾਹ ਰਹੇ ਸੀ। ਬਹੁਤ ਜ਼ਿਆਦਾ ਦਰਦਨਾਕ ਸੀਨ ਆ ਇਹ ਵੀ ਦੇਖ ਕੇ, ਵਿੱਚੋਂ ਸਾਰਾ ਜਿਹੜਾ ਅੰਦਰਲਾ ਆਪਣਾ ਹਨਾ ਸਰੀਰ ਆ, ਆਪਣੀਆਂ ਵੀ ਆਂਦਰਾਂ ਵਗੈਰਾ ਸਾਰਾ ਦਿਖਾਇਆ ਉਵੇਂ ਹੀ। ਤੇ ਇੱਧਰ ਜੀ ਭਾਈ ਦਿਆਲਾ ਜੀ, ਨੌਵੇਂ ਗੁਰੂ ਦਾ ਸਿੱਖ ਜੋ ਭਾਈ ਦਿਆਲਾ, ਵੇਖੋ ਉਬਲਦੀ ਦੇਗ ਵਿੱਚ ਕੜ੍ਹੀ ਜਾਂਦਾ। ਨੇਤਰ ਖੁੱਲ੍ਹੇ ਤੇ ਫਰਕਦੇ ਬੁੱਲ੍ਹ ਦੋਵੇਂ, ਬਸ ਤੁਕਾਂ ਹੈ ਬਾਣੀ ਦੀਆਂ ਪੜ੍ਹੀ ਜਾਂਦਾ। ਪਿਆਰੇ ਸਿੱਖ ਨੂੰ ਠੰਡ ਮਹਿਸੂਸ ਹੁੰਦੀ, ਭਾਵੇਂ ਜ਼ਾਲਮਾਂ ਦਾ ਸੀਨਾ ਸੜੀ ਜਾਂਦਾ। ਜਿਵੇਂ ਜਿਵੇਂ ਹੈ ਵੀਲਿਆ ਅੱਗ ਬਲਦੀ, ਰੰਗ ਸਿੱਖੀ ਨੂੰ ਹੋਰ ਵੀ ਚੜ੍ਹੀ ਜਾਂਦਾ। ਵਾਹਿਗੁਰੂ। ਦੇਖੋ ਜੀ ਭਾਈ ਦਿਆਲਾ ਜੀ ਨੂੰ ਕਿੱਦਾਂ ਉਬਲਦੀ ਦੇਗ 'ਚ ਹਨਾ। ਤੇ ਇੱਥੇ ਸਾਨੂੰ ਮਾਤਾ ਜੀ ਮਿਲੇ ਜੋ ਕਿ ਦੇਖ ਕੇ ਬਹੁਤ ਜ਼ਿਆਦਾ ਰੋ ਰਹੇ ਸੀਗੇ ਤੇ ਆਪਦੇ ਪਰਿਵਾਰ ਨਾਲ ਆਏ ਹੋਏ ਸੀ, ਮਤਲਬ ਉਹਨਾਂ ਤੋਂ ਗੱਲ ਵੀ ਨਹੀਂ ਹੋ ਰਹੀ ਸੀ। ਤੇ ਕਹਿੰਦੇ ਵੀ ਸਾਡੀ ਸਿੱਖੀ ਸਾਨੂੰ ਐਵੇਂ ਨਹੀਂ ਮਿਲੀ ਹੈਗੀ, ਬਹੁਤ ਜ਼ਿਆਦਾ ਕੁਰਬਾਨੀਆਂ ਦਿੱਤੀਆਂ। ਤੇ ਇਹ ਮਾਤਾ ਜੀ ਨੇ ਮੈਸੇਜ ਵੀ ਦਿੱਤਾ ਵੀ ਸਾਨੂੰ ਜ਼ਰੂਰ ਸਾਰਿਆਂ ਨੂੰ, ਬੱਚਿਆਂ ਨੂੰ, ਸਾਰਿਆਂ ਨੂੰ ਆਪਦੇ ਸਿੱਖੀ ਇਤਿਹਾਸ ਨੂੰ ਇੱਥੇ ਦੇਖਣ ਆਉਣਾ ਜ਼ਰੂਰ ਚਾਹੀਦਾ। ਤੇ ਇੱਧਰ ਸਾਈਂ ਮੀਆਂ ਮੀਰ ਜੀ, ਪੰਜਵੇਂ ਗੁਰਾਂ ਦਾ ਕੀਤਾ ਦੀਦਾਰ ਇਸ ਨੇ, ਕੱਲੇ ਮੋਮਨਾਂ ਦਾ ਨਹੀਂ ਪੀਰ ਬਾਬਾ, ਰੱਬੀ ਰੰਗ ਦੇ ਵਿੱਚ ਹੈ ਰੰਗਿਆ ਜੋ ਮਹਾਂਪੁਰਸ਼ ਦਰਵੇਸ਼ ਫਕੀਰ ਬਾਬਾ। ਆਪਣੇ ਹੱਥੀਂ ਹਰਮੰਦਰ ਦੀ ਨੀਂਹ ਰੱਖੀ, ਅੱਲਾ ਪਾਕ ਦੀ ਸਾਂਭ ਤਸਵੀਰ ਬਾਬਾ। ਜੋਰਾ ਸਿੰਘ ਜੀ ਕਹੇ ਤੂਫਾਨ ਵਿਹਲਾ, ਧੰਨ ਧੰਨ ਸਾਈਂ ਮੀਆਂ ਮੀਰ ਬਾਬਾ। ਅੱਗੇ ਜੀ ਮਹਾਰਾਜਾ ਰਣਜੀਤ ਸਿੰਘ, ਉਹਨਾਂ ਦਾ ਦੱਸਿਆ ਗਿਆ ਵਾ। ਤੇ ਅੱਗੇ ਦੇਖੋ ਜੀ ਸਾਰਿਆਂ ਨੂੰ, ਹਾਂਜੀ, ਸ਼ਾਮ ਸਿੰਘ ਅਟਾਰੀ ਜੀ ਸੀ। ਤੇ ਮੈਂ ਤੁਹਾਨੂੰ ਜ਼ਰੂਰ ਕਹੂੰਗੀ ਕਿ ਤੁਸੀਂ ਸਾਰੇ ਆਪਦਾ ਪਰਿਵਾਰ ਸਮੇਤ ਜ਼ਰੂਰ ਆਓ।
ਜਿਹੜੇ ਆ ਬੁੱਤ ਬਣੇ ਹੋਏ ਆ, ਹਾਂ, ਇਹ ਜਰਨੈਲਾਂ ਦੇ ਬਣੇ ਆਪਣੇ ਸਿੱਖਾਂ ਦੇ।
ਅਕਾਲੀ ਫੂਲਾ ਸਿੰਘ ਜੀ, ਹਾਂਜੀ। ਤੇ ਇੱਧਰ ਬਾਬਾ ਦੀਪ ਸਿੰਘ ਜੀ, ਉਹਨਾਂ ਨੇ ਖੰਡੇ ਨਾਲ ਜਿਹੜੀ ਲਕੀਰ ਕੱਢੀ ਸੀ, ਉਹਨਾਂ ਬਾਰੇ ਦੱਸਿਆ ਗਿਆ ਹਨਾ। ਤੇ ਇੱਧਰ ਦੇਖੋ ਜੀ, ਬਾਬਾ ਬੰਦਾ ਸਿੰਘ ਬਹਾਦਰ ਜੀ, ਉਹਨਾਂ ਦੇ ਸਿੱਖੀ ਦੇ ਵਿੱਚ ਜੋ ਵੀ ਉਹਨਾਂ ਨੇ ਕੀਤਾ ਸਾਰਾ ਉਹਨਾਂ ਦਾ ਦਿਖਾਇਆ ਗਿਆ ਇੱਥੇ, ਕਿਵੇਂ ਕਿੰਨਾ ਜ਼ਿਆਦਾ ਤਸ਼ੱਦਦ ਕਰ ਰਹੇ ਆ ਉਹਨਾਂ ਦੇ ਬੱਚੇ ਨੂੰ। ਸਾਹਮਣੇ ਦੇਖੋ ਕਿਵੇਂ, ਹਾਏ ਹਾਏ, ਹਾਂ, ਬਾਬਾ ਜੀ ਦੇ ਮੂੰਹ 'ਚ ਪਾਇਆ ਗਿਆ ਸੀ।
ਇੱਥੇ ਕਲੇਜਾ ਕੱਢ ਕੇ ਬਾਬਾ ਜੀ ਦੇ ਬੱਚੇ ਦਾ ਮੂੰਹ 'ਚ ਪਾਇਆ ਸੀਗਾ।
ਹਾਂਜੀ, ਮੇਰੇ ਬੱਚੇ ਦਾ ਦਿਲ ਤਾਂ ਮੈਨੂੰ ਹਾਏ ਹਾਏ ਅੱਗੇ ਚਰਖੜੀਆਂ ਤੇ ਚੜ੍ਹੇ ਹਨਾ। ਸਾਡੀ ਅਰਦਾਸ ਵਿੱਚ ਵੀ ਆਉਂਦਾ ਵਾ ਕਿ ਜੋ ਸਿੰਘ ਹਨਾ ਚਰਖੜੀਆਂ ਤੇ ਚੜ੍ਹੇ, ਬੰਦ ਬੰਦ ਕਟਵਾਏ, ਤਨ ਆਰਿਆਂ ਨਾਲ ਚਿਰਾਏ ਗਏ ਹਨਾ। ਤੇ ਸਾਰਾ ਸਿੱਖੀ ਇਤਿਹਾਸ ਇੱਥੇ ਬਹੁਤ ਜ਼ਿਆਦਾ ਵਧੀਆ ਦਿਖਾਇਆ ਗਿਆ। ਜੂਨ ਦੀਆਂ ਛੁੱਟੀਆਂ ਵੀ ਆ, ਵੈਸੇ ਵੀ ਜੀ ਬੇਸ਼ੱਕ ਛੁੱਟੀਆਂ ਨਹੀਂ, ਪਰ ਸਾਨੂੰ ਆਪਣਾ ਇਤਿਹਾਸ ਆ ਜਿਹੜਾ ਜ਼ਰੂਰ ਦੇਖਣਾ ਚਾਹੀਦਾ। ਭਾਈ ਤਾਰੂ ਸਿੰਘ ਜੀ, ਇਹਨਾਂ ਬਾਰੇ ਵੀ, ਹਾਂਜੀ, ਇਹਨਾਂ ਦੀ ਖੋਪੜ ਲਾਤਾ ਸੀਗਾ। ਦੇਖੋ ਕਿੰਨੇ ਜ਼ਾਲਮ ਸੀ, ਦੇਖੋ ਇਹਨਾਂ ਦੀ ਦੇਖਣੀ ਹੋਈ ਕਿਹੋ ਜਿਹੀ ਸੀਗੀ ਹਨਾ। ਤੇ ਪਰ ਸਾਡੇ ਗੁਰੂ ਸਿੱਖ ਸੀ ਜਿਹੜੇ ਬਹੁਤ ਅਡੋਲ ਸੀ, ਡੋਲਣ ਵਾਲੇ ਨਹੀਂ ਸੀਗੇ। ਮਹਿਤਾਬ ਸਿੰਘ ਜੀ, ਤੇ ਇਹਨਾਂ ਬਾਰੇ ਇੱਥੇ ਲਿਖਿਆ ਹੋਇਆ ਇਹਨਾਂ ਦੇ ਇਤਿਹਾਸ ਬਾਰੇ। ਸੁੱਖਾ ਸਿੰਘ ਜੀ, ਸਰਦਾਰ ਸੁੱਖਾ ਸਿੰਘ ਜੀ, ਮਹਿਤਾਬ ਸਿੰਘ ਮੀਰਾ ਕੋਟੀਆਂ। ਤੇ ਸਾਰਾ ਜੀ ਤੁਸੀਂ ਜ਼ਰੂਰ ਆਇਓ। ਛੋਟੀ ਵੀਡੀਓ 'ਚ ਇੰਨਾ ਕੁਛ ਨਹੀਂ ਦੇਖ ਹੁੰਦਾ। ਬੱਚੇ ਸਾਡੇ ਬਹੁਤ ਭਾਵੁਕ ਹੋ ਗਏ ਸੀ ਇੱਥੇ, ਅਸੀਂ ਖੁਦ ਵੀ ਬਹੁਤ ਜ਼ਿਆਦਾ ਭਾਵੁਕ ਹੋ ਗਏ ਸੀ। ਮਤਲਬ ਅਸੀਂ ਤੁਹਾਨੂੰ ਕੋਸ਼ਿਸ਼ ਕੀਤੀ ਹੈ ਥੋੜ੍ਹਾ ਥੋੜ੍ਹਾ ਦਿਖਾਉਣ ਦੀ, ਤੇ ਜੇਕਰ ਇੱਥੇ ਸਿੱਖੀ ਇਤਿਹਾਸ ਨੂੰ ਅਸੀਂ ਦੇਖੀਏ ਨੇ ਛੋਟੇ ਸਮੇਂ ਦੇ ਵਿੱਚ ਨਹੀਂ ਦੱਸ ਸਕਦੇ ਹਨਾ। ਤੁਸੀਂ ਜੀ ਜ਼ਰੂਰ ਆਓ, ਆਪਦੇ ਬੱਚਿਆਂ ਨੂੰ ਵੀ ਲੈ ਕੇ ਆਓ, ਆਪਣੇ ਮਾਤਾ ਪਿਤਾ ਨੂੰ ਲੈ ਕੇ ਆਓ ਤੇ ਇੱਥੋਂ ਦਾ ਇਤਿਹਾਸ ਜ਼ਰੂਰ ਦਿਖਾਓ। ਸਭ ਤੋਂ ਜ਼ਿਆਦਾ ਕੁਰਬਾਨੀਆਂ ਦੇਣ ਵਾਲੀ ਸਾਡੀ ਸਿੱਖ ਕੌਮ। ਸਿੱਖ ਕੌਮ ਅਸੀਂ ਆਪਦਾ ਸਿਰ ਝੁਕਦਾ ਕਰਦੇ ਹਾਂ ਤੇ ਤਾਂ ਅਸੀਂ ਇੰਨੇ ਖੁੱਲ੍ਹੇ ਮਾਹੌਲ ਦੇ ਵਿੱਚ ਰਹਿ ਰਹੇ ਹਾਂ। ਤੇ ਤੁਹਾਨੂੰ ਬਾਹਰ ਦਾ ਵੀ ਦਿਖਾ ਦਿੰਨੇ ਆ ਜੀ, ਜਦੋਂ ਇੱਧਰੋਂ ਐਂਟਰ ਕਰਦੇ ਹਾਂ ਆਪਾਂ ਤੇ ਇਹਨੂੰ ਪੂਰਾ ਜਿੱਦਾਂ ਪੁਰਾਣੀ ਇਮਾਰਤ ਦੇ ਹਿਸਾਬ ਨਾਲ ਪੂਰਾ ਇਹਨਾਂ ਨੂੰ ਦੀਵਾਰ ਦੇ ਵਿੱਚ ਆ ਜਿਹੜਾ, ਤੇ ਇੱਥੋਂ ਜਦੋਂ ਐਂਟਰ ਹੁੰਦੇ ਬਹੁਤ ਵੱਡੀ ਜਗ੍ਹਾ ਦੇ ਵਿੱਚ ਬਣਿਆ ਹੋਇਆ ਜੀ। ਇਹ ਪੁਰਾਣਾ ਇਤਿਹਾਸਿਕ ਗੁਰਦੁਆਰਾ ਵਾ ਇਹ, ਤੇ ਹੁਣ ਦਾ ਨਹੀਂ ਬਣਿਆ ਹੋਇਆ, ਇਹ ਤਾਂ ਬਹੁਤ ਚਿਰ ਦਾ ਬਣਿਆ ਹੋਇਆ। ਤੇ ਤੁਸੀਂ ਸਾਰੇ ਜ਼ਰੂਰ ਆਓ ਆਪਦੇ ਤੇ ਆਹ ਤੁਸੀਂ ਜ਼ਰੂਰ ਦੱਸਣਾ ਜੀ। ਇਹ ਵੀ ਬਾਹਰ ਆ ਗੁਰਦੁਆਰਾ ਸਾਹਿਬ ਦੇ, ਪਰ ਹੁਣ ਇਹ ਚੱਲ ਨਹੀਂ ਰਹੀ, ਇਹ ਪੁਰਾਣੀ ਚੀਜ਼ ਆ ਕੋਈ। ਜੇਕਰ ਤੁਹਾਨੂੰ ਪਤਾ ਤਾਂ ਇਹ ਵੀ ਸਾਨੂੰ ਜ਼ਰੂਰ ਦੱਸਿਓ। ਚਲੋ ਜੀ, ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਧੰਨਵਾਦ।